ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਗੰਡੀਵਿੰਡ ਪਹੁੰਚੇ ਹਾਂ। ਇਹ ਪਿੰਡ ਬਿਲਕੁਲ ਨੇੜੇ ਹਰੀਕੇ ਪੱਤਣ ਦੇ ਰਹਿ ਜਾਂਦਾ। ਮੇਨ ਨੈਸ਼ਨਲ ਹਾਈਵੇ ਬਠਿੰਡਾ ਅੰਮ੍ਰਿਤਸਰ ਤੋਂ ਬਿਲਕੁਲ ਚੜ੍ਹਦੇ ਪਾਸੇ ਵਾਲਾ ਪਿੰਡ ਆ। ਤਕਰੀਬਨ ਹਰੀਕੇ ਪੱਤਣ ਤੋਂ ਪੰਜ ਕਿਲੋਮੀਟਰ ਦੀ ਦੂਰੀ ਆ। ਸੋ ਨਾਲ ਲੱਗਦੇ ਪਿੰਡਾਂ ਦੀ ਗੱਲ ਕਰੀਏ, ਇਧਰਲੇ ਪਾਸੇ ਦੋਸਤੋ ਚੋਹਲਾ ਸਾਹਿਬ ਵੀ ਥੋੜੀ ਦੂਰੀ ਤੇ ਆ, ਮਰਾਣਾ ਪਿੰਡ ਬਿਲਕੁਲ ਲਾਗੇ ਆ, ਠੀਕ ਆ ਜੀ, ਠੱਠੀਆਂ ਪਿੰਡ ਥੋੜੀ ਦੂਰੀ ਤੇ ਆ, ਨੱਥੂਪੁਰ ਪਿੰਡ ਲਾਗੇ ਆ। ਪੂਰੀ ਗੱਲਬਾਤ ਕਰਾਂਗੇ, ਵੀਰ ਦੁੱਲੇ ਉਹਨਾਂ ਦੇ ਕੋਲ ਆਇਆ ਦੋਸਤੋ, ਵਪਾਰ ਲੈਣ ਦਾ ਕੰਮ ਆ ਵੀਰ ਦਾ। ਪਸ਼ੂ ਪਹਿਲਾਂ ਵੀ ਆਪਾਂ ਤੁਹਾਨੂੰ ਇਹਨਾਂ ਦੇ ਫਾਰਮ ਤੋਂ ਕਾਫੀ ਦਿਖਾਏ ਆ। ਅੱਜ ਇਸ ਵੀਡੀਓ ਦੇ ਵਿੱਚ ਦੋ ਮੱਝਾਂ ਤੁਹਾਨੂੰ ਦਿਖਾਉਣੀਆਂ ਆਪਾਂ। ਇੱਕ ਤਕਰੀਬਨ ਰਾਤ ਹੀ ਸੂਈ ਆ, ਬੋਲੇ ਦੇ ਉੱਤੇ ਆ, ਤੇ ਇੱਕ ਤਕਰੀਬਨ ਦੁੱਧ ਤੇ ਚੱਲਣ ਡਈ ਆ। ਜਾਇਜ਼ ਰੇਟਾਂ ਦੇ ਉੱਤੇ ਪਸ਼ੂ ਹੋਣਗੇ। ਇੱਧਰ ਇੱਕ ਤੁਹਾਨੂੰ ਆਪਾਂ ਕ੍ਰਾਸ ਬਰੀਡ ਦੇ ਵਿੱਚ ਵਹਿੜ ਦਿਖਾ ਦਾਂਗੇ, ਗਿਰ ਦਾ ਕ੍ਰਾਸ ਆ, ਗਿਰ ਬਰੀਡ ਦੇ ਵਿੱਚ ਇਹ ਵਹਿੜ ਆ। ਦੁੱਧ ਵੀ ਇਹਦੇ ਥੱਲੇ ਹੈਗਾ, ਚਾਹ ਪਾਣੀ ਦਾ ਚੰਗਾ ਡੰਗਾ ਸਾਰ ਦੇਊਗੀ, ਪਰ ਮੁੱਲ ਬੜਾ ਜਾਇਜ਼ ਰਹੂਗਾ। ਜਿਹੜੇ ਭਰਾ ਨੇ ਥੋੜੇ ਪੈਸੇ ਲਾਉਣੇ ਆ, ਉਹਦੇ ਬਿਲਕੁਲ ਮਤਲਬ ਦੀ ਇਹ ਵਹਿੜ ਮਿਲ ਜੂਗੀ, ਠੀਕ ਆ। ਸੋ ਤਰੀਕ ਅੱਜ ਤੁਸੀਂ ਨੋਟ ਕਰ ਲਓ, ਅੱਜ ਕਿਸਾਨ ਵੀਰੋ ਚੌਵੀ ਸਤੰਬਰ ਤੇ ਸਮਾਂ ਕੋਈ ਮਾਰਨਿੰਗ ਦੇ ਨੌ ਕੁ ਵਜੇ ਦਾ ਹੈ, ਠੀਕ ਆ ਜੀ, ਆਪਾਂ ਵੀਡੀਓ ਬਣਾ ਰਹੇ ਆ। ਸੋ ਸਾਰੇ ਫਾਰਮਰ ਭਰਾਵਾਂ ਨੂੰ ਬੇਨਤੀ ਆਪਣੀ ਉਹੀ ਹੋਊਗੀ, ਠੀਕ ਆ, ਜਿਹੜੇ ਵੀ ਐਨੀਮਲ ਆਪਾਂ ਪਸ਼ੂ ਤੁਹਾਨੂੰ ਦਿਖਾਵਾਂਗੇ ਸੂਏ ਸੁਭਾਏ ਆ, ਤਕਰੀਬਨ ਦੁੱਧ ਤੇ ਚੱਲਣ ਡਏ ਆ, ਕੋਈ ਬੋਲੇ ਤੇ ਚੱਲਣ ਡਿਆ ਪਸ਼ੂ, ਇੱਥੇ ਆਣ ਕੇ ਤਸੱਲੀ ਆਪਣੀ ਇੱਕ ਟਾਈਮ ਦੋ ਟਾਈਮ ਚੋ ਕੇ ਜ਼ਰੂਰ ਕਰ ਲਿਆ ਕਰੋ, ਠੀਕ ਆ। ਜਿਹੜੇ ਪਸ਼ੂ ਬੋਲੇ ਦੇ ਉੱਤੇ ਆ, ਬੇਸ਼ੱਕ ਮੇਰਾ ਭਰਾ ਕੋਈ ਇੱਕ ਟਾਈਮ ਚੋ ਕੇ ਤਸੱਲੀ ਕਰ ਲਿਆ ਕਰੋ। ਬਾਕੀ ਜਿਹੜੇ ਪਸ਼ੂ ਦੁੱਧ ਤੇ ਹੁੰਦੇ ਆ, ਠੀਕ ਆ ਜੀ, ਜਿੰਨਾ ਦੁੱਧ ਦੱਸਿਆ ਜਾਂਦਾ ਉਹਨਾਂ ਕੋਈ ਇੱਕ ਦੋ ਟਾਈਮ ਚੋ ਕੇ ਤਸੱਲੀ ਕਰ ਲਿਆ ਕਰੋ, ਠੀਕ ਆ। ਪੂਰੀ ਗੱਲਬਾਤ ਕਰਦੇ ਆ। ਸਭ ਤੋਂ ਪਹਿਲਾਂ ਦੁੱਲੇ ਵੀਰ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋਰ ਭਾਜੀ ਠੀਕ ਠਾਕ?
ਐ ਵਧੀਆ ਜੀ, ਤੁਸੀਂ ਸੁਣਾਓ?
ਠੀਕ ਆ, ਬਹੁਤ ਵਧੀਆ ਵੀਰ। ਦੁੱਲੇ ਵੀਰ, ਮਾਲ ਤਕਰੀਬਨ ਆਪਣੇ ਕੋਲ ਕੋਈ ਦੋ ਚਾਰ ਪੰਜ ਨਗ ਜਿਹੜੇ ਹੁੰਦੇ ਆ, ਹਨਾ?
ਹਾਂਜੀ ਹਾਂਜੀ ਸੰਧੂ ਸਾਹਿਬ।
ਠੀਕ ਆ, ਤੇ ਅੱਜ ਜਿਹੜੇ ਆਪਾਂ ਐਨੀਮਲ ਲੈ ਕੇ ਆਏ ਵੀਰ, ਦੋ ਮੱਝਾਂ ਇੱਕ ਵੈੜ ਆਪਣੇ ਕੋਲ ਗਿਰ ਬਰੀਡ ਦੇ ਵਿੱਚ, ਠੀਕ ਆ।
ਹਾਂਜੀ।
ਮੱਝਾਂ ਮੱਝਾਂ ਦੀ ਗੱਲ ਕਰਾਂਗੇ ਆਪਾਂ, ਸ਼ੁਰੂਆਤ ਵੀਰ ਦੁੱਲੇ ਇੱਥੋਂ ਕਰਾਂਗੇ। ਜਿਹੜੀ ਪਹਿਲੇ ਨੰਬਰ ਤੇ ਆਪਣੇ ਕੋਲ ਇਹ ਮੱਝ ਆ, ਸੂਬੇ ਦੇ ਸੂਬਿਆਂ ਦੇ ਵਿੱਚ ਕਿਵੇਂ ਆ?
ਇਹ ਤੀਜੇ ਸੂਏ ਸੰਧੂ ਸਾਹਿਬ ਸੂਈ ਆ।
ਤੀਜੇ ਸੂਬੇ ਆ ਜੀ।
ਹਾਂ, ਇਹ ਰਾਤ ਬਾਰਾਂ ਕੁ ਵਜੇ ਸੂਈ, ਤਿੰਨ ਚਾਰ ਵਜੇ ਯਾਨੀ ਕਿ ਜੇਰ ਜੂਰ ਐਨ ਓਕੇ ਪਾ ਕੇ ਰੈਡੀ ਆ।
ਠੀਕ ਹੈ ਜੀ,
ਹੁਣ ਬੋਲਾ ਵੀ ਇਹਦਾ ਦੋ ਡੇਢ ਦੋ ਕਿਲੋ ਚੋਇਆ, ਬੱਚੇ ਨੂੰ ਚੁੰਘਾਇਆ ਥਣ ਚੱਡੇ ਤੋਂ, ਬਾਕੀ ਠੰਡੀ ਧੀਰੀ ਆ।
ਠੀਕ ਹੈ ਜੀ, ਠੀਕ ਹੈ। ਲਓ ਜੀ, ਠੀਕ ਆ ਜੀ। ਸੋ ਦੋਸਤੋ, ਇਹ ਰਾਤ ਹੀ ਸੂਈ ਆ, ਠੀਕ ਆ ਜੀ, ਤੀਜਾ ਸੂਆ। ਬਾਕੀ ਥਣਾਂ ਦੀ ਹੁਣ ਮੇਨ ਆਪਾਂ ਗੱਲ ਕਰਾਂਗੇ ਵੀ ਲੇਵੇ ਆਰਡਰ ਦੀ ਜਿੰਨੀ ਵੀ ਤੁਸੀਂ ਦੇਖੋਗੇ ਸਾਫ਼ ਸੁਥਰੀ ਆ, ਮਿਲਕ ਨਾੜ ਦੋਵੇਂ ਪਾਸੇ ਮੋਟੀ ਆ, ਬਾਕੀ ਗੈਪ ਗੂਪ ਚੰਗਾ ਚੌਂ ਥਣਾਂ ਦੇ ਵਿੱਚ। ਮਗਰ ਕੱਟਾ ਆ ਗਿਆ ਇਹਦੇ ਵੀਰ?
ਹਾਂਜੀ ਸੰਧੂ ਸਾਹਿਬ, ਕੱਟੇ ਕੱਟੇ ਨੇ ਜਨਮ ਦਿੱਤਾ।
ਲਓ ਜੀ, ਇਹ ਮਗਰ ਕੱਟਾ ਮੇਲ ਕਾਫ ਆ ਬੱਚਾ ਜੀ, ਠੀਕ ਆ। ਸੋ ਜੇਰ ਜੂਰ ਪਾਤੀ ਸੀ ਫਿਰ ਰਾਤ ਹੀ ਵੀਰੇ ਨੇ,
ਐਨ ਓਕੇ ਸੰਧੂ ਸਾਹਿਬ, ਜੇਰ ਜੂਰ ਦੀ ਗਰੰਟੀ ਹੋਊ ਆਪਣੀ।
ਠੀਕ ਆ ਜੀ। ਬਾਕੀ ਬੱਚੇ ਨੂੰ ਲਿਆ ਕੇ ਕੁਝ ਧਾਰਾਂ ਧੂਰਾਂ ਮਾਰ ਕੇ ਤੁਸੀਂ ਤਸੱਲੀ,
ਹਾਂ ਹਾਂ, ਕਿਲੋ ਡੇਢ ਕਿਲੋ ਚੋਇਆ, ਬੱਚੇ ਨੂੰ ਚੁੰਘਾਇਆ ਸਵੇਰੇ।
ਚਵਾਈ ਚਵੂਈ ਦੀ ਚੰਗੀ ਨਿਕਲੀ ਆ,
ਐਨ ਓਕੇ ਸੰਧੂ ਸਾਹਿਬ, ਇਦਾਂ ਹੀ ਬਹਿ ਜਾਓ, ਐ ਪੋਲੀ ਰੂ ਵਰਗੀ ਐ।
ਠੀਕ ਹੈ ਜੀ। ਸੋ ਦੋਸਤੋ, ਬਾਕੀ ਚਵਾਈ ਆਪਾਂ ਕੁਝ ਧਾਰਾਂ ਮਾਰ ਕੇ ਤੁਹਾਨੂੰ ਵਿੱਚ ਜ਼ਰੂਰ ਦਿਖਾਵਾਂਗੇ। ਬਾਕੀ ਫੇਸ ਕੁਆਲਿਟੀ ਸੋਹਣੀ ਆ, ਠੀਕ ਆ ਜੀ। ਸਿੰਗ ਸੁੰਗ ਪੂਰਾ ਗੁਲਾਈ ਦੇ ਵਿੱਚ ਆ, ਹਵਾਨੇ ਲੇਵੇ ਦੀ ਸਾਫ਼ ਆ। ਇਧਰੋਂ ਬੈਕ ਸਾਈਡ ਤੋਂ ਤੁਹਾਨੂੰ ਦਿਖਾ ਦਿੰਨੇ ਆ, ਪੁੜੇ ਪੜੇ ਚੱਕਣ ਦੀ ਹਜੇ, ਕਿਉਂਕਿ ਰਾਤੀ ਸੂਈ ਆ ਤੇ ਪੁੜੇ ਜਿਹੜੇ ਬਿਲਕੁਲ ਚੱਕ ਜੂਗੀ ਤੇ ਡੰਗ ਤੱਕ। ਸੋ ਬਿਲਕੁਲ ਚੌਰਸ ਲੇਵਾ ਮੁੱਢ ਤੋਂ। ਸੋ ਚਲੋ ਆਪਾਂ ਚੰਗੀ ਉਮੀਦ ਕਰ ਸਕਦੇ ਆ, ਠੀਕ ਆ ਜੀ। ਬਾਕੀ ਮੇਰਾ ਭਰਾ ਚੰਗੀ ਸੇਵਾ ਕੋਈ ਕਰੀ ਗਿਆ, ਦੁੱਧ ਕਰਮ ਵਾਲੀ ਚੰਗਾ ਭਰਾ ਦਊਗੀ, ਠੀਕ ਆ। ਤੇ ਇੱਕ ਵਾਰੀ ਦੁੱਲੇ ਵੀਰ ਮਾੜਾ ਖੋਲ ਕੇ ਤੋੜ ਕੇ ਦਿਖਾ ਦਿਆ ਜੀ।
ਬਾਕੀ ਹੈ ਵੀ ਬਿਲਕੁਲ ਪਤਲੇ ਪਿੰਡੇ ਦੀ ਹੈ, ਠੀਕ ਹੈ ਜੀ। ਹਾਈਟ ਮੀਡੀਅਮ ਦੇ ਵਿੱਚ ਕੋਈ ਵੀ ਭਰਾ ਵੀਡੀਓ ਵੇਖ ਕੇ ਆਪਣਾ ਬਿਲਕੁਲ ਸੌਦਾ ਕਰੂਗਾ, ਚਾਹੇ ਇੱਥੇ ਆਉਂਦਾ। ਇੱਕ ਤੁਸੀਂ ਅੰਗ ਕੇ ਤੱਕ ਕੇ ਸੌਦਾ ਕਰਿਆ ਜੇ ਵੀ ਹਾਈਟ ਮੀਡੀਅਮ ਦੇ ਵਿੱਚ। ਐਨੂੰ ਤੋਰ ਦੇ। ਲਓ ਜੀ, ਠੀਕ ਆ। ਸੋ ਇਹ ਢਾਂਚਾ ਹੈ ਇਸ ਮੱਝ ਦਾ, ਠੀਕ ਆ। ਬਾਕੀ ਹਵਾਨੇ ਚੱਡੇ ਦੀ ਸਾਫ ਸੁਥਰੀ ਆ। ਬਾਕੀ ਮਿਲ ਵੀ ਬੜੇ ਜਾਇਜ਼ ਰੇਟ ਦੇ ਵਿੱਚ ਜਾਣੀ ਆ, ਮੁੱਲ ਬਿਲਕੁਲ ਜੈਨੂਅਨ ਹੋਣਗੇ, ਠੀਕ ਆ। ਸੋ ਸਾਰੇ ਭਰਾ ਤੁਸੀਂ ਤਸੱਲੀ ਦੇ ਨਾਲ ਚੋ ਚਵਾ ਕੇ ਆਪਣੀ ਬਿਲਕੁਲ ਜੋ ਬਣਦੀ ਸਰਦੀ ਤਸੱਲੀ ਕਰ ਲਿਆ ਜੀ। ਨਖੇੜ ਚੰਗਾ, ਹਵਾਨੇ ਲੇਵੇ ਦੀ ਬਿਲਕੁਲ ਸ਼ੇਪ ਸਾਈਜ਼ ਚੰਗਾ ਤੇ ਹਾਈਟ ਮੀਡੀਅਮ ਦੇ ਵਿੱਚ ਆ, ਠੀਕ ਆ ਜੀ। ਪਿੰਡਾ ਪਤਲਾ ਬਿਲਕੁਲ। ਸੋ ਚਵਾਈ ਤੁਸੀਂ ਨਾਲ ਦੀ ਨਾਲ ਵੀਡੀਓ ਦੇ ਵਿੱਚ ਦੇਖ ਰਹੇ ਜੀ, ਠੀਕ ਆ ਜੀ। ਚੋਣ ਚਵਾ ਦੀ ਚੰਗੀ ਹੈ, ਕੋਈ ਭੂਰ ਛਿੱਟਾ ਹੋਇਆ ਤੇ ਆਪਾਂ ਵਿੱਚ ਦੱਸਣ ਜੋਗਾ ਗੱਲਬਾਤ। ਆਹ ਦੇਖੋ, ਠੀਕ ਆ। ਤੇ ਦੁੱਲੇ ਵੀਰ ਕੀ ਮੰਗ ਆ, ਕੀ ਡਿਮਾਂਡ ਕਰਦੇ ਪਏ ਦੀ?
ਸੰਧੂ ਸਾਹਿਬ ਇਹਦੀ ਮੰਗ ਬਿਲਕੁਲ ਜਾਇਜ਼ ਆ, ਸੱਤਰ ਹਜ਼ਾਰ ਦੇਣ ਲੈਣ ਵਾਲਾ ਹੀ।
ਸੱਤਰ ਹਜ਼ਾਰ ਚ ਵੀ ਸੱਤਰ ਹਜ਼ਾਰ ਚ ਦੇ ਹੀ ਦੇਣੀ ਆ।
ਹਾਂਜੀ, ਦੇ ਦੇਣੀ, ਹਜ਼ਾਰ ਛੋਟ ਛਾਟ ਵਿੱਚੋਂ ਕਰ ਦਿਆਂਗੇ।
ਚਲੋ ਜੀ, ਲਓ ਵੀ ਇੱਕ ਘੱਟ ਸੱਤਰ ਦੀ ਮਿਲ ਜਾਊਗੀ, ਠੀਕ ਆ।
ਹਾਂਜੀ, ਪਤਲੇ ਚੰਮ ਦੀ ਆ, ਤਾਜੀ ਸੂਈ ਹੋਈ।
ਬਾਕੀ ਬਿਲਕੁਲ ਸੱਜਰ ਮੱਝ ਆ, ਬੌਲੇ ਤੇ ਆ ਮੇਰਾ ਭਰਾ, ਠੀਕ ਆ ਜੀ। ਆ ਸੋ ਚੰਗੀ ਆ ਮੱਝ ਜਿੰਨੀ ਵੀ ਆ, ਢਾਂਚੇ ਅਕੋਰਡਿੰਗ ਦੇਖ ਲਓ, ਮੂੰਹ ਮੱਥੇ ਦੇ ਵੀ ਚੰਗੀ ਆ। ਸੋ ਇੱਕ ਘੱਟ ਸੱਤਰ ਦੀ ਮਿਲੂਗੀ। ਬਾਕੀ ਪਾ ਲਿਓ ਹੱਥ, ਠੀਕ ਆ ਜੀ। ਬਿਲਕੁਲ ਜੈਨੂਅਨ ਤੇ ਜਾਇਜ਼ ਰੇਟ ਆ। ਅੱਗੇ ਸਾਗਰ ਨੰਬਰ ਤੇ ਆਪਣੇ ਕੋਲ ਵੀਰ ਜਿਹੜੀ ਆ ਝੋਟੀ ਆ ਗਈ ਇੱਕ
ਇਹ ਸੰਧੂ ਸਾਹਿਬ ਪਹਿਲੇ ਸੂਈ ਝੋਟੀ ਆ, ਪੰਦਰਾਂ ਦਿਨਾਂ ਦੀ ਸੂਈ ਆ।
ਪੰਦਰਾਂ ਦਿਨਾਂ ਦੀ, ਠੀਕ ਆ ਵੀਰ।
ਹਾਂਜੀ, ਅੱਠ ਲੀਟਰ ਦੁੱਧ ਹੈ ਥੱਲੇ ਸੰਧੂ ਸਾਹਿਬ।
ਅੱਠ ਲੀਟਰ ਦੁੱਧ, ਮਗਰ ਇਹਦੇ ਕੱਟਾ, ਮਗਰ ਕੱਟਾ ਆ ਗਿਆ, ਠੀਕ ਆ।
ਹਾਂਜੀ, ਮਗਰ ਕੱਟਾ। ਹਾਂਜੀ, ਸੀਲ ਸੀਲ ਸਲੱਗ ਆ।
ਤੇ ਇੱਕ ਦੁੱਲੇ ਵੀਰ ਇੱਕ ਜ਼ਿਕਰ ਕਰਦੇ ਪਏ ਸੀ ਮਗਰਲੇ ਥਣ, ਤੁਸੀਂ ਦੱਸਿਆ ਵੀ ਅੱਧਾ ਥਾਈ।
ਹਾਂਜੀ ਸੰਧੂ ਸਾਹਿਬ, ਕਿਉਂਕਿ ਆਪਾਂ ਰੋਜ਼ ਮਾਲ ਵੇਚਦੇ ਆ, ਆਪਾਂ ਜੇ ਦੱਸ ਕੇ ਗੱਲ ਦੇ ਦੇਣੀ। ਆਹ ਥਣ ਜਿਹੜਾ ਵਾ, ਮੰਨ ਲਓ ਆਹ ਥਣ ਅੱਧਾ ਵਾ ਇਹਦਾ ਮਗਰਲਾ।
ਹਾਂ ਠੀਕ ਹੈ ਜੀ। ਲਓ ਵੀ ਬਹਿਣੀ ਵਾਲਾ ਜਿਹੜਾ ਦੋਸਤੋ ਮਗਰਲਾ ਥਣ ਇਹ ਅੱਧਾ ਆ, ਠੀਕ ਆ। ਜੇ ਕੰਪੇਅਰ ਕਰੀਏ ਆਪਾਂ ਇੱਕ ਬਹਿਣੀ ਵਾਲੇ ਮਗਰਲੇ ਮਗਰਲੇ ਥਣ ਦੇ ਨਾਲ ਤੇ ਅੱਧਾ ਆਉਂਦਾ। ਬਾਕੀ ਕੱਦ ਵੱਡਾ ਇਸ ਝੋਟੀ ਦਾ, ਪਹਿਲਾ ਸੂਆ ਝੋਟੀ ਦਿਖਾ ਰਿਹਾ ਤੁਹਾਨੂੰ।
ਹਾਂਜੀ ਸੰਧੂ ਸਾਹਿਬ, ਸਿੰਗ ਸਰ ਮਸਲੇ ਦੀ ਸੋਹਣੀ ਆ, ਬਾਕੀ ਸੀਲ ਸਲੱਗ ਆ, ਬਾਕੀ ਤੁਸੀਂ ਦੇਖ ਹੀ ਲਿਆ ਸਾਰਾ ਕੁਛ ਇਹਦੇ।
ਹਾਂ ਬਿਲਕੁਲ ਬਿਲਕੁਲ ਬਿਲਕੁਲ। ਬਾਕੀ ਹੈ ਦੋਸਤੋ ਝੋਟੀ ਨਵੀਂ ਆ, ਠੀਕ ਆ ਜੀ। ਜਿਵੇਂ ਪਹਿਲਾ ਸੂਆ ਪਲੂਣ ਝੋਟੀ ਆ।
ਹਾਂਜੀ
ਤੇ ਦੁੱਲੇ ਵੀਰ ਬੱਚੇ ਬੁੱਚੇ ਦਾ ਸਹਿਮਤ ਪੂਰੀ
ਹਾਂ ਹਾਂ ਸੰਧੂ ਸਾਹਿਬ, ਪਹਾੜਾ ਨਾਲ ਪਾਉਣਾ ਪੈਂਦਾ ਬੱਚੇ ਤੋਂ, ਉਹਦਾ ਕੋਈ ਚੱਕਰ ਨਹੀਂ।
ਨਾਲ, ਠੀਕ, ਨਾਲ ਹੀ ਪਹਾੜਾ ਪਾ ਕੇ ਤੇ ਨਾਲ ਹੀ ਬੱਚਾ ਛੱਡਣਾ ਪੈਂਦਾ।
ਹਾਂ, ਭਾਵੇਂ ਛੱਡ ਦੋ ਨਾ ਛੱਡੋ ਕੋਈ ਚੱਕਰ ਨਹੀਂ, ਬੱਚਾ ਯਾਨੀ ਕਿ ਪਹਾੜਾ ਲੈਂਦੀ ਆ, ਬੱਚਾ ਛੱਡ ਦੋ ਤਾਂ ਵੀ ਠੀਕ ਆ, ਨਹੀਂ ਛੱਡਣਾ ਤਾਂ ਵੀ ਠੀਕ ਹੈ।
ਅੱਛਾ ਜੀ, ਠੀਕ ਹੈ ਵੀਰ,
ਉਦਾਂ ਹੀ ਧਾਰ ਤੇ ਤੁਹਾਡੇ ਸਾਹਮਣੇ ਹੋਣੇ, ਆਪਾਂ ਗਾੜੀ ਪਾ ਕੇ ਮੋਠਾ ਕਾ ਸੁੱਟ ਕੇ ਥੱਲੇ ਬਹਿ ਜਾਓ।
ਠੀਕ ਹੈ। ਲਓ ਦੋਸਤੋ, ਠੀਕ ਹੈ ਜੀ। ਨਾਲ ਵੀਰਾਂ ਦਾ ਵੀ ਕੋਈ ਚੋਕਰ ਕੋਈ ਪਹਾੜਾ ਵੰਡਾ ਪਾ ਲਈਦਾ, ਨਾਲ ਦੇ ਨਾਲ ਹੀ ਬੈਠ ਕੇ ਜਿਹੜਾ ਪਸਮਾ ਲਈਦਾ ਤੇ ਪਸਮਾਉਂਦੀ ਆ। ਕੋਈ ਕਰਮਾਂ ਦੀ, ਠੀਕ ਆ ਜੀ, ਕੋਈ ਲੱਤਾਂ ਛੜਾ ਨਹੀਂ ਮਾਰਦੀਗੀ। ਸੋ ਇੱਕ ਗੱਲ ਜਿਹੜੀ ਵਿੱਚ ਤੁਹਾਨੂੰ ਦੱਸ ਹੀ ਦਿੱਤੀ ਆ ਵੀ ਮਗਰਲਾ ਥਣ ਅੱਧਾ।
ਕੋਈ ਕੋਈ ਸੰਧੂ ਸਾਹਿਬ ਜ਼ਰੂਰ ਨਹੀਂ, ਕੋਈ ਕੁਛ ਨਹੀਂ, ਇਹਨੂੰ ਇਦਾਂ ਹੀ ਗਾੜੀ ਕੇ ਮੋਠਾ ਤਾਂ ਥੱਲੇ ਸੁੱਟ ਕੇ ਬਹਿ ਜਾਣਾ ਦੇ।
ਠੀਕ ਹੈ, ਠੀਕ ਹੈ। ਤੇ ਦੁੱਧ ਕਿੰਨਾ? ਅੱਠ ਕਿਲੋ ਨੈਟ।
ਅੱਠ ਲੀਟਰ ਦਾ ਸੰਧੂ ਸਾਹਿਬ ਗਰੰਟੀ ਵਾਲਾ, ਅੱਖ ਨੂੰ ਭਾਵੇਂ ਦਸ, ਆਪਣੀ ਉਹ ਨਹੀਂ ਆਦਤ, ਜਿੰਨਾ ਹੋਊ ਓਨਾ ਹੀ ਦੱਸਾਂਗੇ।
ਠੀਕ ਹੈ ਵੀਰ। ਹਾਂ, ਮਤਲਬ ਇਹ ਨਹੀਂ ਦੁੱਲੇ ਵੀਰ ਵੀ ਜਿਹੜਾ ਚਲੋ ਅੱਠ ਦਾ ਵੀ ਇਹ ਨਹੀਂ ਵੀ ਕੋਈ ਛੇ ਕਿਲੋ ਨਿਕਲੂ।
ਹਾਂ ਜੀ, ਅੱਠ ਅੱਠ ਦਸਾਂ, ਹਾਂ ਛੇ ਕਹਿ ਦੂਗਾ, ਵਾਪਸੀ ਇਹ ਹੋਊਗੀ।
ਠੀਕ ਹੈ। ਲੈ ਵੀ ਇਹਨੂੰ ਵੀ ਖੋਲ ਕੇ ਵੀਰ ਦਿਖਾ ਦਿਆ ਜੀ ਤੋੜ ਕੇ। ਇਹਦਾ ਕਿਸਾਨ ਵੀਰੋ ਕੱਦ ਵੱਡਾ ਝੋਟੀ ਦਾ, ਠੀਕ ਹੈ ਜੀ। ਬਾਕੀ ਵੇਰਵਾ ਤੁਹਾਨੂੰ ਪ੍ਰੋਪਰ ਦੇ ਦਿੱਤਾ। ਸੋ ਬਾਕੀ ਜਿਹੜੀ ਮਾਈਨਰ ਦੀ ਵੀ ਕੋਈ ਵਿੱਚ ਗੱਲਬਾਤ ਹੈਗੀ ਆ, ਚਾਹੇ ਵੱਡੀ ਆ ਚਾਹੇ ਛੋਟੀ ਗੱਲਬਾਤ ਆ, ਤੁਹਾਨੂੰ ਦੱਸ ਹੀ ਦਿੱਤੀ ਆ। ਮਗਰਲਾ ਥਣ ਅੱਧਾ, ਠੀਕ ਹੈ ਜੀ। ਕੋਈ ਭਰਾ ਭਰਾਉਂਦਾ ਇੱਥੇ ਆਣ ਕੇ ਚੋ ਕੇ ਤਸੱਲੀ ਕਰਦਾ, ਉਹ ਤੁਹਾਡੇ ਸਾਹਮਣੇ ਜਿਹੜੀ ਚੀਜ਼ ਜਿਹੜੀ ਦੇਸੀ ਪੈਣੀ ਆ, ਠੀਕ ਆ। ਅੱਠ ਕਿਲੋ ਦੁੱਧ ਇਸ ਝੋਟੀ ਦੇ ਥੱਲੇ ਹੁਣ ਹਾਜ਼ਰ ਆ। ਬੇਲਬੁਲ ਚੰਗੀ ਆ। ਬਾਕੀ ਲੰਬਾਈ ਤੁਸੀਂ ਇਧਰਲੇ ਪਾਸੇ ਮਾਰੋ ਇੱਕ ਵਾਰੀ ਨਿਗਾਹ, ਲੰਬਾਈ ਲੰਬੂਈ ਵੀ ਸਪੈਸ਼ਲ ਆ ਤੇ ਕੱਦ ਵੀ ਵੱਡਾ ਝੋਟੀ ਦਾ। ਆਹ ਫੇਸ ਕੁਆਲਿਟੀ ਆ, ਛੋਟੀ ਸਿੰਗੀ।
ਸਹੀ ਹੈ ਮੜ
ਸੋ ਬਾਕੀ ਮਿਲਣ ਮੁੱਲ ਦਾ ਜਿਹੜਾ ਪ੍ਰੋਸੈਸ ਹੈਗਾ, ਠੀਕ ਹੈ ਜੀ, ਉਹ ਤੁਹਾਨੂੰ ਦੱਸ ਹੀ ਦਿੱਤਾ। ਸੋ ਬੱਚਾ ਬੇਸ਼ੱਕ ਤੁਸੀਂ ਭਾਵੇਂ ਨਾਲ ਹੀ ਚੁੰਘਾ ਦਿਓ, ਭਾਵੇਂ ਬਾਅਦ ਵਿੱਚ ਚੁੰਘਾ ਦਿਓ, ਠੀਕ ਹੈ ਜੀ। ਕੱਟੇ ਨੂੰ ਦੁੱਧ ਫਿਲਹਾਲ ਨਾਲ ਪਹਾੜਾ ਲੈਂਦੀ ਆ, ਪਹਾੜਾ ਕੇ ਲੈਂਦੀ ਆ ਤੇ ਫਿਰ ਪਸਮਦੀ ਆ, ਠੀਕ ਆ।
ਲੈ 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 ਲੈ।
ਆ ਲੈ ਜਾਓ, ਆ ਲੈ ਜਾਓ। ਬਾਕੀ ਸਹੀ ਦਿਨ ਵੀ ਜਿਹੜੇ ਪੰਦਰਾਂ ਕੀ ਹੋਏ ਆ ਸਾਰੇ, ਹਨਾ।
ਹਾਂਜੀ ਹਾਂਜੀ।
ਹਾਂ, ਸੋ ਬੱਚਾ ਆਪਾਂ ਤੁਹਾਨੂੰ ਦਿਖਾ ਦਿੱਤਾ ਨਾਲ, ਵੈਸੇ ਆਈਡੀਆ ਲੱਗ ਹੀ ਜਾਣਾ ਸਾਰੇ ਵੀਰਾਂ ਨੂੰ। ਆ ਬੱਚਾ ਇਹਦੇ ਮਗਰ ਕੱਟਾ ਇੱਕ ਵਾਰੀ ਫਿਰ ਦਿਖਾ ਦਿੰਦੇ ਆ। ਪੰਦਰਾਂ ਕੁ ਦਿਨਾਂ ਦਾ ਜਿਹੜਾ ਸੂਆ ਤੇ ਬਿਲਕੁਲ ਜੈਨੂਅਨ ਤੇ ਜਾਇਜ਼ ਰੇਟ ਦੇ ਵਿੱਚ ਮਿਲ ਜੂਗੀ। ਜਿਹੜੇ ਮੇਰੇ ਭਰਾ ਨੇ ਤਕਰੀਬਨ ਚਲੋ ਪੈਸੇ ਹਿਸਾਬ ਕਿਤਾਬ ਤੇ ਲਾਉਣੇ ਆ ਤੇ ਚਾਹੁੰਦਾ ਵੀ ਪਸ਼ੂ ਆਪਾਂ ਨੂੰ ਕੋਈ ਸੱਜਰ ਮਿਲ ਜੇ ਤੇ ਕੋਈ ਜ਼ਿਆਦਾ ਵੱਡੀ ਸਮੱਸਿਆ ਨਹੀਂ ਵੀ ਚਲੋ ਮਗਰਲੇ ਥਣ ਦਾ ਐਡਜਸਟਮੈਂਟ ਚੱਲਦੀ ਕਿਸੇ ਵੀਰ ਤੇ ਤੇ ਹੱਥ ਪਾ ਸਕਦੇ ਜੇ। ਦੁ- ਦੁੱਲੇ ਵੀਰ ਕੀ ਮੁੱਲ ਇਸ ਝੋਟੀ ਦਾ ਕਰਦੇ ਆ?
ਸੰਧੂ ਸਾਹਿਬ ਇਹਦਾ ਮੁੱਲ ਤੇ ਕਰਦੇ ਸੱਠ ਹਜ਼ਾਰ।
ਸੱਠ ਹਜ਼ਾਰ ਜੀ,
ਹਾਂਜੀ, ਦੇਣ ਲੈਣ ਵਾਲਾ ਪਚਵੰਜਾ ਦੀ ਦੇ ਦਿਆਂਗੇ। ਹਾਂ ਹਾਂ ਨਾ
ਪਚਵੰਜਾ ਦੀ। ਠੀਕ ਹੈ ਭਰਾ, ਲਓ ਵੀ ਪਚਵੰਜਾ ਹਜ਼ਾਰ ਦੀ। ਬਾਕੀ ਆਉਂਦਾ ਕੋਈ ਥੋੜਾ ਬਹੁਤਾ ਮੌਕੇ ਤੇ ਹੋ ਜਾਊਗਾ।
ਹਾਂ, ਕੋਈ ਮੌਕੇ ਤੇ ਜ਼ਮਾਨ ਤਾਨ ਕਿਰਾਏ ਪੜੇ ਜੁਗ ਕਰ ਦਿਆਂਗੇ।
ਠੀਕ ਹੈ ਵੀਰ, ਆ ਕੇ ਤੁਸੀਂ ਇਸੇ ਤਰ੍ਹਾਂ ਬੈਠ ਕੇ ਜਿਹੜਾ ਪਸਮਾਉਣਾ ਤੇ ਪਸਮਾਉਂਦੀ ਵੀ ਮੈਨੂੰ ਤਾਂ ਵੀ
ਐਦਾਂ ਇਦਾਂ ਹੀ ਸੰਧੂ ਸਾਹਿਬ ਪਸਮਿਆਰ ਨੇ ਕੋਈ ਗੱਲ ਹੀ ਨਹੀਂ ਤੇ ਜਿੱਦਾਂ ਮਰਜ਼ੀ ਚੋਈ ਜਾਵੇ।
ਆ ਲੈ ਜੀ, ਆ ਦੇਖੋ, ਲਓ ਜੀ, ਅਗਲੇ ਪਿਛਲੇ ਥਣ ਦੀ ਚਵਾਈ ਤੁਹਾਨੂੰ ਆਪਾਂ ਦਿਖਾ ਰਹੇ ਹਾਂ।
ਹਾਂ, ਅੱਧਾ ਅੱਧਾ ਥਾਣਾ ਜਿਹੜਾ, ਹਾਂ ਚਵਾਈ ਫੁੱਲੇ ਹੋਊਗੀ, ਸਿਰਫ ਥਣ ਅੱਧਾ ਆਪਾਂ ਦੱਸ ਕੇ ਸੰਧੂ ਸਾਹਿਬ ਦੇਣੀ, ਕਿਉਂਕਿ ਮੁੜ ਕੇ ਲਾਮਾ ਨਹੀਂ ਲੈਣਾ।
ਬਾਕੀ ਭਰਾ ਭਰੂ ਦਾ ਪੂਰਾ ਅੱਜ ਜਿੱਦਾਂ ਮਰਜ਼ੀ ਤੁਸੀਂ ਵੇਖੋ ਚੋਚ ਆ ਕੇ। ਬਿਲਕੁਲ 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 ਸਹੀ ਹੈ ਜੀ।
ਐ ਚਵਾਈ ਫੁੱਲ ਹੋਊਗੀ, ਕੋਈ ਭੂਰ ਨਹੀਂ, ਕੋਈ ਹੋਰ ਕੋਈ ਛੱਟਾ ਨਹੀਂ, ਚਵਾਈ ਆ ਇੱਕ ਨੰਬਰ ਦੀ।
ਠੀਕ ਹੈ, ਠੀਕ ਹੈ। ਲਓ ਵੀ ਚਾਰੇ ਥਣਾਂ ਦੇ ਵਿੱਚ ਦੋਸਤੋ ਕੋਈ ਭੂਰ ਕੋਈ ਛਿੱਟੇ ਵਾਲੀ ਗੱਲ ਦੂਰ ਦੂਰ ਤੱਕ ਨਹੀਂ ਹੈਗੀ, ਠੀਕ ਆ।
ਹਾਂ
ਆਹ ਦੇਖੋ, ਓਕੇ ਵੀਰ।
ਹਾਂ, ਬੱਚਾ ਭਾਵੇਂ ਮਗਰੋਂ ਛੱਡ ਦੇ ਤਾਂ ਵੀ ਗੱਲ ਨਹੀਂ, ਨਹੀਂ ਛੱਡਣਾ ਏਦਾਂ ਭਾਵੇਂ ਮੁੱਠ ਅੱਟ।
ਹਾਂ ਵੀ ਹੈ ਮਿੱਠੀ ਆ ਕਰਮਾਂ ਵਾਲੀ, ਇਹ ਨਹੀਂ ਵੀ ਕੋਈ।
ਹਾਂ ਹਾਂ, ਕੋਈ ਜੂੜ ਨਹੀਂ, ਕੋਈ ਕੋਈ ਗੱਲ ਨਹੀਂ।
ਹਾਂ ਠੀਕ ਆ ਜੀ।
ਏਦਾਂ ਭਾਵੇਂ ਫਿਰ ਸੰਧੂ ਸਾਹਿਬ ਦੋ ਵਾਰ ਆ ਕੇ ਅੱਧੇ ਘੰਟੇ ਬਾਅਦ ਫਿਰ ਭਾਵੇਂ ਥੱਲੇ ਬਹਿ ਜਾਓ, ਇਹ ਨਹੀਂ ਕੋਈ ਆ ਕੇ ਲੱਤ ਮਾਰ ਜੂਗੀ ਵੀ ਮੇਰਾ ਦੋ ਵਾਰ ਮਗਰੋਂ।
ਹਾਂ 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 ਸਹੀ ਹੋ ਗਿਆ ਜੀ। ਲਓ ਵੀ ਕੋਈ ਇਹਨੂੰ ਇਹ ਨਹੀਂ ਵੀ ਹੱਥ ਦਾ ਕਰੂਗੀ ਅੱਗੇ ਨਵੀਂ ਥਾਂ ਤੇ ਜਾ ਕੇ, ਉਹ ਵੀ ਗੱਲਬਾਤ ਨਹੀਂ ਗੀ ਵੀ ਉਤਰਾ ਪੂਰੀ ਮਿੱਠੀ ਹੈ ਕਰਮਾਂ ਵਾਲੀ, ਠੀਕ ਆ ਜੀ।
ਹਾਂ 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 ਹਾਂਜੀ ਹਾਂਜੀ
ਸੋ ਪਹਿਲਣ ਝੋਟੀ ਆਪਾਂ ਤੁਹਾਨੂੰ ਦਿਖਾ ਦਿੱਤੀ ਆ, ਇਹ ਇਹਦੀ ਗੱਲਬਾਤ ਸੀਗੀ। ਇੱਧਰ ਵੀਰ ਆਪਣੇ ਕੋਲ ਤੀਜੇ ਨੰਬਰ ਤੇ ਆ ਇੱਕ ਆ ਗਈ ਗਿਰ ਬਰੀਡ ਦੇ ਵਿੱਚ, ਮਗਰ ਵੀ ਵੱਛੀ ਇਹਦੇ ਮਗਰ ਬੱਚਾ।
ਹਾਂਜੀ ਸੰਧੂ ਸਾਹਿਬ। ਨਹੀਂ, ਇਹ ਬੱਚਾ ਸੰਧੂ ਸਾਹਿਬ ਮਗਰੇ ਦੇ।
ਲਓ ਵੀ ਗਿਰ ਬਰੀਡ ਦੇ ਵਿੱਚ ਆਵੇ ਹਨਾ।
ਇਹ ਛੋਟੇ ਜਿਹੇ ਭਾਅ ਦੀ ਹੈ ਸੰਧੂ ਸਾਹਿਬ। ਦੁੱਧ ਦੇ ਥੱਲੇ
ਹਾਂ ਦੁੱਧ ਕਿੰਨਾ ਵੀਰ?
ਦੁੱਧ ਸੰਧੂ ਸਾਹਿਬ ਇਹਦੇ ਥੱਲੇ ਛੇ ਕਿਲੋ ਆ, ਤਿੰਨ ਕਿਲੋ ਡੰਗ ਦਾ।
ਛੇ ਕਿਲੋ। ਠੀਕ ਆ ਜੀ,
ਬੱਚਾ ਮਗਰਿਆ, ਕੋਈ ਲੱਤ ਛੱਡ ਨਹੀਂ, ਇਦਾਂ ਹੀ ਇਹਨੂੰ ਜੂਟ ਪਾ ਕੇ ਚੋ ਲੈਣਾ।
ਠੀਕ ਆ। ਸੂਈ ਨੂੰ ਅੱਜ ਕਿੰਨਾ ਕੁ ਟਾਈਮ ਹੋ ਗਿਆ?
ਸੂਈ ਨੂੰ ਸੰਧੂ ਸਾਹਿਬ ਮਹੀਨਾ ਤਾਂ ਡੇਢ ਮਹੀਨੇ ਦਾ ਬੱਚਾ ਹੋਊਗਾ।
ਲਓ ਜੀ ਮਹੀਨੇ ਡੇਢ ਦਾ ਬੱਚਾ, ਮਗਰ ਇਹਦੇ ਬੱਚਾ ਮੇਲ ਕਾਫ ਆ। ਬਾਕੀ ਚਲੋ ਬੱਚੀ ਉਹਦੀ ਹੋਰ ਵੀ ਵਧੀਆ ਸੀ ਕਿਉਂਕਿ ਗਿਰ ਬਰੀਡ ਦੇ ਵਿੱਚ ਮਗਰ ਬੱਚਾ ਆ ਗਿਆ ਤੇ ਗਿਰ ਬਰੀਡ ਦੇ ਵਿੱਚ ਇਹ ਵਹਿੜ ਆਪ ਖੋਦ ਆ। ਹੈ ਦੂਜਾ ਕਸੂਆ ਨਾ?
ਹਾਂਜੀ ਸੰਧੂ ਸਾਹਿਬ, ਇਹ ਪਾਣੀ ਦੇ ਵਿੱਚ ਆਈ ਕਰਕੇ ਥੋੜੀ ਜਿਹੀ, ਯਾਨੀ ਕਿ ਪਾਣੀ ਆਂਦੇ ਚੱਕਰ ਦੇ ਵਿੱਚ ਕਰਕੇ ਰਹੀ ਥੋੜੀ ਜਿਹੀ ਨਰਮ ਹੋਈ ਪਈ ਆ।
ਠੀਕ ਆ ਜੀ,
ਬਾਕੀ ਦੋ ਚਾਰ ਦਿਨ ਸਮੇਂ ਦੁੱਧ ਤੇ ਆ ਜੂਗੀ।
ਠੀਕ ਆ ਵੀਰ, ਮਤਲਬ ਕਿ ਪੰਜ ਛੇ ਕਿਲੋ ਦੁੱਧ ਉਹਦੇ ਥੱਲੇ ਹੈਗਾ।
ਹਾਂ, ਪੰਜ ਛੇ ਕਿਲੋ ਪੱਕਾ ਸੰਧੂ ਸਾਹਿਬ। ਥਣ ਥਣ ਬਾਕੀ ਥਣ ਭੂਰ ਸੱਟੇ ਦੀ ਗਰੰਟੀ ਹੋਊ ਇਹਦੀ ਵੀ।
ਠੀਕ ਆ ਵੀਰ, ਠੀਕ ਆ। ਬੰਗਾ ਰੱਸੀ ਪਾ ਲਈਦਾ।
ਹਾਂ ਹਾਂ, ਵੰਗਾ ਪਾਉਣਾ ਪਾਈ ਸੰਧੂ ਸਾਹਿਬ,
ਲਓ ਜੀ ਠੀਕ ਆ ਜੀ। ਬੰਗਾ ਜੂੜ ਜਿਹੜੇ ਜਿਹੜਾ ਦੋਸਤੋ ਪਾ ਲਈਦਾ, ਜੂੜ ਪਾ ਕੇ ਜਿਹੜੀ ਚਵਾਈ ਇਹ ਕਰਾਉਂਦੀ ਆ। ਪੰਜ ਛੇ ਕਿਲੋ ਦੁੱਧ ਆ, ਬਾਕੀ ਦੁੱਧ ਵੀ ਕਰਮ ਵਾਲੀਆਂ ਦਾ ਬਿਲਕੁਲ ਜਿੱਦਾਂ ਆਪਾਂ ਗੱਲ ਕਰ ਸਕਦੇ ਮੱਝਾਂ ਨਾਲ ਦਾ।
ਮਹੀਂ ਵਰਗਾ ਦੁੱਧ ਸੰਧੂ ਸਾਹਿਬ।
ਸੋ ਥਾਂ ਥੁਣ ਬਹੁਤ ਵਧੀਆ, ਲੰਬਾ ਹੀ ਥਾਂ ਆ, ਮੁੱਠੀ ਮੁੱਠੀ, ਠੀਕ ਆ। ਸੋ ਮਗਰ ਬੱਚਾ ਇਹ ਵੀ ਵੀਰ ਦੁੱਲੇ ਖੋਲ ਕੇ ਇੱਕ ਵਾਰੀ ਮਾੜਾ ਨੇੜਿਓਂ ਤੋੜ ਕੇ ਦਿਖਾ ਦਿਆ ਜੇ। ਸੋ ਪੰਜ ਛੇ ਛੇ ਕਿਲੋ ਦੁੱਧ ਦੇ ਥੱਲੇ ਹਾਜ਼ਰ ਆ, ਠੀਕ ਆ। ਸੋ ਜਿਹੜਾ ਮੇਰਾ ਭਰਾ ਕਾਫੀ ਸ਼ੌਂਕ ਰੱਖਦਾ ਕੋਈ ਗਿਰ ਬਰੀਡ ਦਾ, ਠੀਕ ਆ ਜੀ, ਹੱਥ ਪਾ ਸਕਦੇ ਜੇ, ਵਹਿਰ ਸਾਂਭਣ ਵਾਲੀ ਆ।
ਹਾਂਜੀ ਹਾਂਜੀ ਸੰਧੂ ਸਾਹਿਬ,
ਬੰਨ ਬੁੰਨ ਗਲ ਕੰਬਲ ਲੰਬਾ ਧੁੰਨ ਉਸੇ ਤਰ੍ਹਾਂ ਤੁਹਾਨੂੰ ਜਿਹੜਾ ਨਾਲ ਦਿਖਾਈ ਦਊਗਾ। ਥਣ ਚਾਰੇ ਆ, ਬਾਕੀ ਕੋਈ ਕਾਹਲੀ ਕੂਲੀ ਨਹੀਂ ਪੈਂਦੀ ਕਰਮ ਵਾਲੀ, ਠੀਕ ਆ ਜੀ।
ਥਣਾਂ ਦੀ ਸੰਧੂ ਸਾਹਿਬ ਫੁੱਲ ਗਰੰਟੀ ਹੋਊਗੀ, ਕੋਈ ਭੂਰ ਛੱਟਾ ਕੁਛ ਵੀ,
ਹੂੰ ਠੀਕ ਹੈ ਜੀ।
ਗਰਮ ਦੀ ਵੀ ਗਰੰਟੀ ਹੋਊ, ਲੱਤ ਜੂਟ ਪਾਉਣਾ ਪੈਂਦਾ, ਬਾਕੀ ਕੁਛ ਨਹੀਂ।
ਆ ਜੂੜ ਥੱਲੇ ਲੱਤਾਂ ਤੇ,
ਹਾਂ ਹਾਂ ਸੰਧੂ ਸਾਹਿਬ, ਇੱਥੇ ਪਾਉਣਾ ਪੈਂਦਾ, ਕੋਈ ਚੱਕਰ ਨਹੀਂ, ਜੂਟ ਪਾਓ।
ਠੀਕ ਆ ਠੀਕ ਆ ਠੀਕ ਆ। ਸੋ ਉੱਪਰ ਜਿਹੜਾ ਦੋਸਤੋ ਖੁੱਚਾਂ ਤੋਂ ਤਾਂ ਜੂੜ ਜਿਹੜਾ ਪਾਉਣਾ ਪੈਂਦਾ। ਬਾਕੀ ਵਹਿੜ ਪਹਿਲਾਂ ਵੀ ਜ਼ਿਕਰ ਆਪਾਂ ਕਰ ਦਿੱਤਾ ਵੀ ਵਹਿੜ ਸਾਂਭਣ ਵਾਲੀ ਆ, ਕੋਈ ਮੇਰਾ ਵੀਰ ਲੈ ਕੇ ਜਾਵੇ ਕੋਈ ਸਾਂਭਣ ਵਾਸਤੇ ਜਾਂ ਕੋਈ ਨਸਲ ਬਰੀਡ ਤੇ ਅੱਗੇ ਕੰਮ ਕਰਨਾ ਚਾਹੁੰਦਾ ਵੀ ਆਪਾਂ ਕੋਈ ਗਿਰ ਤੇ ਕੰਮ ਕਰਨਾ ਚਾਹੁੰਦੇ ਆ, ਠੀਕ ਆ ਜੀ। ਤੇ ਬੱਚਾ ਤੁਹਾਨੂੰ ਇੱਕ ਦਿਖਾ ਦਿੰਦੇ ਆ, ਬੱਚਾ ਬਹੁਤ ਵਧੀਆ ਚੰਗੀ ਕੁਆਲਿਟੀ ਦੇ ਵਿੱਚ ਪਾਇਆ, ਪਰ ਆ ਮਗਰ ਮੇਲ ਕਾਫ ਗਿਆ। ਸੋ ਇਹ ਬੱਚਾ ਕੋਈ ਡੇਢ ਮਹੀਨੇ ਦਾ ਲਾ ਲੇ, ਪੌਣੇ ਦੋ ਮਹੀਨਿਆਂ ਦਾ ਲਾ ਲੇ, ਇਹ ਮਗਰ ਬੱਚਾ ਇਹਦੇ। ਤੇ ਇਹ ਦੁੱਲੇ ਵੀਰ ਕੀ ਮੁੱਲ ਕੀ ਡਿਮਾਂਡ ਹੈ ਇਸ ਵੈੜ ਦਾ?
ਸੰਧੂ ਸਾਹਿਬ, ਇਹ ਦੇਣ ਵਾਲੀ ਮੁਫਤੋਂ ਮੁਫਤ ਵਾਲਾ ਗੱਲ ਹੀ ਹੈ ਜੀ, ਤੇਰਾਂ ਹਜ਼ਾਰ ਦੀ।
ਆ ਤੇਰਾਂ ਹਜ਼ਾਰ ਦੀ, ਤੇਰਾਂ ਹਜ਼ਾਰ ਦੀ ਜਾਊਗੀ ਫਿਰ, ਦੇ ਦਿਓ ਜੀ।
ਹਾਂਜੀ ਹਾਂ ਨਾ ਹਾਂਜੀ
ਲਓ ਵੀ ਤੇਰਾਂ ਹਜ਼ਾਰ ਦੀ ਹੈ, ਬਾਕੀ ਫਿਰ ਵੀ ਮਾਨਤਾਨ ਹੋਊਗਾ ਕਿਉਂਕਿ ਹਰੇਕ ਪਸ਼ੂ ਦੇ ਵਿੱਚੋਂ ਤੁਹਾਡਾ ਜਿਹੜਾ ਕਹਿਣਾ ਵੀ ਨਹੀਂ ਮੋੜਨਾਗਾ, ਕਿਸੇ ਭਰਾ ਨੇ ਜਿਹਨੇ ਸੌਦਾ ਕਰਨਾ ਉਹਦਾ ਮਾਨਤਾਨ ਵੀ ਹੋਊਗਾ, ਠੀਕ ਆ। ਤੇ ਚਵਾਈ ਚਬੂਈ ਦੀ ਚੰਗੀ ਆ, ਪੰਜ ਛੇ ਕਿਲੋ ਦੁੱਧ ਇੱਕ ਵਾਰੀ ਫਿਰ ਆਪਾਂ ਰਿਪੀਟ ਕਰ ਦਿੰਦੇ ਆ, ਸਿਰਫ ਤੇਰਾਂ ਹਜ਼ਾਰ ਦੀ ਇਹ ਜਿਹੜੀ ਆ ਗਿਰ ਬਰੀਡ ਦੇ ਵਿੱਚ ਵੈੜ ਤੁਹਾਨੂੰ ਦਿੱਤੀ ਜਾਊਗੀ। ਬਾਕੀ ਲੇਵੇ ਆਰਡਰ ਦੀ ਕੁਆਲਿਟੀ ਤੁਹਾਨੂੰ ਦਿਖਾ ਦਿੱਤੀ ਆ। ਇਹ ਅੱਜ ਤਿੰਨ ਐਨੀਮਲ ਜਿਹੜੇ ਵਿਕਾਊ ਸੀਗੇ ਵੀਰ ਦੁੱਲੇ ਹੋਣਾਂ ਦੇ ਕੋਲ, ਪਿੰਡ ਗੰਡੀਵਿੰਡ ਤੁਸੀਂ ਵਿਜ਼ਿਟ ਕਰਨੀ ਹੈ ਜੀ। ਹਰੀਕੇ ਪੱਤਣ ਬਿਲਕੁਲ ਏਰੀਆ। ਸੋ ਤਰਨਤਾਰਨ ਸਾਹਿਬ ਵੀ ਇੱਥੋਂ ਥੋੜੀ ਦੂਰੀ ਤੇ ਆ, ਤਕਰੀਬਨ ਕੋਈ ਪੈਂਤੀ ਅਠੱਤੀ ਕਿਲੋਮੀਟਰ ਦੀ ਸਾਰੀ ਦੂਰੀ ਆ ਤਰਨਤਾਰਨ ਸਾਹਿਬ ਦੀ।
ਸੋ ਇੱਕ ਦੁੱਲੇ ਵੀਰ ਆਪਣੇ ਕੰਟੈਕਟ ਨੰਬਰ ਜਿਹੜੇ ਆ ਸਾਂਝੇ ਕਰਦੇ ਆ ਜੀ।
ਸੰਧੂ ਸਾਹਿਬ, ਮੋਬਾਈਲ ਨੰਬਰ ਆਪਣਾ ਹੈਗਾ ਅਠਾਨਵੇਂ ਸੱਤ ਬਾਹਠ ਚਾਲੀ ਤਿੰਨ ਚੌਂਹਠ।
ਹਾਂਜੀ, ਠੀਕ ਹੈ ਜੀ, ਓਕੇ ਭਾਜੀ। ਸੋ ਤੁਸੀਂ ਨੰਬਰ ਸਕਰੀਨ ਦੇ ਉੱਤੇ ਲਾ ਦਿੱਤੇ ਆ, ਨੰਬਰਾਂ ਤੇ ਕਾਲ ਕਰਕੇ ਵਧੇਰੇ ਕਰੋ ਗੱਲਬਾਤ। ਧੰਨਵਾਦ ਸਾਰੇ ਭਰਾਵਾਂ ਦਾ ਵੀਡੀਓ ਵੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।